ਇਹਨਾਂ ਨੇ ਸਵੇਰ ਜਾਣ ਦੀ ਜਦੋਂ ਉਹਦੀ ਪੜਤਾਲ ਕਾ ਨਹੀਂ ਸ਼ੁਰੂ ਕੀਤੀ ਵੀ ਰਾਤ ਘਰੇ ਨਹੀਂ ਆਇਆ ਤਾਂ ਹੌਲੀ ਹੌਲੀ ਮਤਲਬ ਇਹਨਾਂ ਨੂੰ ਪਤਾ ਲੱਗਿਆ ਵੀ ਉਹਦੀ ਮਤਲਬ ਮੌਤ ਹੋ ਚੁੱਕੀ ਹੈ ਆ ਸਾਨੂੰ ਆਪਣਾ ਸ਼ਾਮ ਨੂੰ 4 ਵਜੇ ਪਤਾ ਲੱਗਾ ਵੈ ਐਂ ਕਰੇ ਤੀਰ ਸਿੰਘ ਦਾ ਕਤਲ ਕੀਤਾ ਗਿਆ ਵੈ ਇਹਨੇ ਕੰਦਲ ਟੱਪ ਕੇ ਆ ਜੂ ਗੇਟ ਲਾ ਲੂ ਮੈਂ ਕਿਹਾ ਠੀਕ ਆ ਤੇ ਉਸ ਤੋਂ ਬਾਅਦ ਪਰ ਫਿਰ ਫਿਰ ਫੋਨ ਬੰਦ ਹੋ ਗਿਆ ਜੇ ਉਸ ਤੋਂ ਬਾਅਦ ਉਹਨਾਂ ਨੂੰ ਜਿਹਦੇ ਉੱਪਰ ਸਾੜਿਆ ਨੇ ਘੁੱਟਿਆ ਘਟਿਆ ਉਹਨਾਂ ਜਾਂ ਮਾੜਾ ਮਾੜਾ ਮਾਰੇ ਉਹ ਮੰਨ ਗਏ ਵੀ ਅਸੀਂ ਬੰਦਾ ਮਾਰਿਆ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਨੰਬਰਦਾਰਾਂ ਪੈਂਦਾ ਮੈਂ ਜਮੋ ਸਿੰਘ ਜੀ ਨਵੀਂ ਦੇ ਘਰ ਇੱਕ ਦਾਸ਼ ਮਿਲੀ ਹੈ ਕੀ ਹੈ ਵਿਚਾਰਾਂ ਵਿੱਚ ਬਾਈ ਸਾਨੂੰ ਨਾ ਮੈਂ ਇਹਦੀ ਪੈਲੀ ਪਾਉਣਾ ਇਹ ਸਾਡੇ ਕੋਲੇ ਮਾਲਾ ਆ ਜਾਂਦਾ ਹੈ ਦੂਜੇ ਤੀਜੇ ਦੇਣੀ ਹੁਣ ਇਹਨੂੰ 10 15 ਦਿਨ ਹੋ ਗਏ 20 ਦਿਨ ਸਾਡੇ ਕੋਲੇ ਗਿਆ ਨਹੀਂ ਅਸੀਂ ਇਹਨੂੰ ਫੋਨ ਫਾਨ ਲਾਉਂਦਾ ਸੀ ਮੈਂ ਫੋਨ 10 ਦਿਨ ਹੋ ਗਏ ਅਸੀਂ ਇੱਥੇ ਪੈਸੇ ਪੂਸੇ ਇਕੱਠੇ ਕਰਦੇ ਸੀ ਮੁੰਡੇ ਹੱਸਣ ਲੱਗ ਗਏ ਪੈਸੇ ਲੈ ਲੀਏ ਆਪਾਂ ਇਹ ਤੋਂ ਮੈਂ ਕਿਹਾ ਪੈਸੇ ਮੈਂ ਦੇ ਦੂੰਗਾ ਤੇ ਜਿੰਦੇ ਲੱਗੇ ਕਰਕੇ ਅਸੀਂ ਇਹਦੇ ਅੰਦਰ ਨਹੀਂ ਆਏ ਤੇ ਜਦੋਂ ਜਦੋਂ ਅਸੀਂ ਦੇਖਿਆ ਸੁਖਿਆ ਸੀਗਾ ਵੀ ਚਲ ਜਿੰਦਾ ਲਗਾ ਮੈਂ ਕਿਹਾ ਫੋਨ ਲਾ ਦੂਗਾ ਅੱਜ ਨਾ ਸਵੇਰੇ ਲਾ ਦੂਗਾ ਬਾਹਰ ਜਾ ਕੇ ਮੈਨੂੰ ਫੋਨ ਲਾ ਆਂਦਾ ਸੀ ਇਹ ਜਦੋਂ ਹੁਣ ਫੋਨ ਹੀ ਨਾ ਲਾਇਆ ਇਹਨੇ ਮੈਂ ਕਿਹਾ ਵੀ ਕੋਈ ਫੋਨ ਬੰਦ ਆ ਹੀ ਜਾਂਦਾ ਅੱਜ ਗੁਜਰਤੀ ਅਸੀਂ ਬੈਠੇ ਦੁਪਹਿਰੇ ਇੱਕ ਮੁੰਡਾ ਆਇਆ ਮੇਰੇ ਕੋਲੇ ਮੈਨੂੰ ਕਹਿੰਦਾ ਨੰਬਰਦਾਰ ਹੀ ਸਾਡਾ ਉਹ ਆ ਉਹ ਮੈਨੂੰ ਕਹਿੰਦਾ ਵੀ ਆਪਾਂ ਮੋਗੇ ਜਾਣਾ ਤੇ ਕੋਈ ਮੁੰਡਾ ਫੜਿਆ ਗਿਆ ਤੇ ਮੈਂ ਕਿਹਾ ਉਹ ਕਹਿੰਦਾ ਪਿੰਡੂ ਆਪਾਂ ਛੜਾ ਕੇ ਲਿਆਉਣਾ ਉਹ ਜਦੋਂ ਮੈਂ ਉਹਦੇ ਨਾਲ ਅਸੀਂ ਜਾਣ ਲੱਗੇ ਤੇ ਉਦੋਂ ਨੂੰ ਸਰਪੰਚ ਸਾਹਿਬ ਦਾ ਫੋਨ ਆ ਗਿਆ ਵੀ ਕਹਿੰਦੇ ਵੀ ਤੀਰਥ ਕਹਿੰਦੇ ਵੀ ਕੋਈ ਮੁੰਡੇ ਫੜੇ ਆ ਸੀਆਈ ਸਟਾਫ ਚ ਉਹ ਮੁੰਡੇ ਮੰਨ ਗਏ ਵੀ ਕੋਈ ਐਨਆਰਆਈ ਬੰਦਾ ਮਾਰਿਆ ਉਹਨਾਂ ਨੇ ਤੇ ਉਹਦੇ ਬੀਜੂਜੇ ਬਹੁਤ ਲੱਗਦੇ ਸੀ ਬਾਹਰ ਵੀ ਬਾਹਰ ਸੀਗਾ ਤੇ ਪੱਕਾ ਹੀ ਸੀਗਾ ਉਹ ਤੇ ਉਹ ਮਾਰਤਾ ਤੇ ਤੀਰਥ ਕਿੱਥੇ ਆ ਮੈਂ ਕਿਹਾ ਵੀ ਤੀਰਥ ਦਾ ਜਿੰਦਾ ਲੱਗਾ ਤੇ 5-7 ਦਿਨ ਹੋ ਗਏ 10 ਦਿਨ ਮੈਂ ਵੀ ਫੋਨ ਲਾਇਆ ਸੀ ਮੈਂ ਕਿਹਾ ਉਹਨੇ ਚੱਕਿਆ ਨਹੀਂ ਉਹਨੂੰ ਮੈਸੇਜ ਵੀ ਕੀਤਾ ਮੈਂ ਕਿਹਾ ਕੋਈ ਨਹੀਂ ਹੋਇਆ ਉਦੋਂ ਬਾਅਦ ਮੈਂ ਕਿਹਾ ਵੀ ਚਲੋ ਕੋਈ ਨਹੀਂ ਆਪਾਂ ਦੇਨੇ ਆ ਮੈਂ ਸਰਫੈਂਸ ਨੂੰ ਕਹਿੰਦਾ ਆਪਾਂ ਦੇਖੀਏ ਮੈਂ ਕਿਹਾ ਵੀ ਨਹੀਂ ਜੇ ਨજર ਮੁਲਾਜ਼ਮ ਨਹੀਂ ਆਉਂਦੇ ਕੋਈ ਗੱਲ ਹੋ ਗਈ ਤਾਂ ਆਪਾਂ ਨੂੰ ਕੋਈ ਫਾਇਦਾ ਉਹ ਮਲਾਈ ਨੂੰ ਮੋਂਗੇ ਫੇਰ ਦੇਖਾਂਗੇ ਚਲੋ ਉਦੋਂ ਨੂੰ ਸਾਨੂੰ ਐਸ ਐਚਓ ਸਾਹਿਬ ਦਾ ਫੋਨ ਆ ਗਿਆ ਸਰਪੰਚ ਸਾਨੂੰ ਉਹ ਕਹਿੰਦੇ ਵੀ ਉੱਥੇ ਸਕਾਈ ਰੈਂਕ ਕੋਲੇ ਬੰਦੇ ਫੜੇ ਐ ਮੈਨੇ ਤੁਸੀਂ ਉੱਥੇ ਆ ਜਾਓ ਜਦੋਂ ਅਸੀਂ ਉੱਥੇ ਜਾ ਕੇ ਵੇਖਿਆ ਤਾਂ ਉੱਥੇ ਗਾਂ ਇਹਨਾਂ ਨੇ ਪੁਲਿਸ ਵਾਲੇ ਖੜੇ ਸੀ ਉਹਨਾਂ ਨੂੰ ਪੁੱਛਦਾ ਸੀ ਕੀਤੀ ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਮਾਰਿਆ ਉਹ ਕਾਰਨ ਕੀ ਰਹੀ ਕਿਉਂ ਮਾਰਿਆ ਉਹ کون ਸੀ ਜੀ ਜਿਹਦੀ ਪਹਿਲਾਂ ਸਕਾਈ ਰੈਂਕ ਕੋਲ ਲਾਸ਼ ਮਿਲ ਜਾਈ ਹਾਂ ਉਹ ਲਾਸ਼ ਸੀਗੀ ਸਾਡੇ ਪਿੰਡ ਦੇ ਮੁੰਡਾ ਜੀ ਉਹ ਵੀ ਉਹ ਪਹਿਲਾਂ ਉਹਨਾਂ ਨੇ ਇਹਨੂੰ ਮਾਰਿਆ ਉਹ ਮੁੰਡਾ ਵੀ ਨਾਲ ਸੀ ਖਣੀ ਹਾਂ ਨਾਲ ਦੱਸਦੇ ਉਹ ਦੋ ਹੋਰ ਸੀ ਉਹਨਾਂ ਤਿੰਨਾਂ ਨੇ ਪਹਿਲਾਂ ਇਹਨੂੰ ਮਾਰਿਆ। ਅੱਛਾ ਜੀ। ਇਹਨੂੰ ਉਹਨਾਂ ਦਾ ਕਤਲ ਕੀਤਾ ਯਾਨੀ ਕਿ ਉਹ ਤਿੰਨ ਜਣੇ ਹਾਂਜੀ ਇਹਨੂੰ ਮਾਰ ਕੇ ਮੁੜ ਕੇ ਉਹ ਬੰਦੇ ਉੱਥੇ ਫੜੇ ਗਏ ਕਿਤੇ ਕੱਲ ਖਣੀ ਅੱਜ ਫੜੇ ਗਏ ਤੜਕੇ। ਹੂੰ ਉਹਨਾਂ ਨੂੰ ਜਦੋਂ ਪੁਲਿਸ ਸਾੜਿਆਂ ਨੇ ਕੋਟਿਆ ਘਟਿਆ ਉਹਨਾਂ ਜਾਂ ਮਾੜਾ ਮੋਟਾ ਮਾਰੇ ਉਹ ਮੰਨ ਗਏ ਵੀ ਅਸੀਂ ਬੰਦਾ ਮਾਰਿਆ। ਉਹ ਜਦੋਂ ਦੁਬਾਰਾ ਉਹਨਾਂ ਨੇ ਮਾੜਾ ਮੋਟਾ ਕੀਤਾ ਤੇ ਉਹ ਕਹਿੰਦੇ ਵੀ ਇੱਕ ਬੰਦਾ ਅਸੀਂ ਬਦਨੀ ਖੁਰਦੇ ਵੀ ਮਾਰਿਆ। ਹੂੰ ਉਹ ਮੰਨ ਗਏ। ਤਿੰਨੇ ਮੁੰਡੇ ਤੁਹਾਡੇ ਪਿੰਡ ਦੇ ਹੀ ਆ ਜੀ। ਹਾਂਜੀ ਉਹ ਸਾਡੇ ਪਿੰਡ ਦੇ ਹੀ ਆ। ਕੀ ਕੰਮ ਕੀ ਕਰਦੇ ਆ ਇਹ ਤਿੰਨੇ? ਉਹ ਵੀ ਬੇਲਿਆਕ ਦਾ ਦਿਹਾੜੀ ਦੱਪ ਉਹਨਾਂ ਦਾ ਵਜ੍ਹਾ ਕੀ ਪਤਾ ਲੱਗੀ ਜੀ ਕੋਈ ਵਜ੍ਹਾ ਤਾਂ ਸਾਨੂੰ ਤਾਂ ਕੋਈ ਪਤਾ ਨਹੀਂ ਸਾਨੂੰ ਉਹ ਕੀਤੀ ਹੋਵੇ ਘਰੇ ਕੁਝ ਦਾ ਸਮਾਨ ਨਹੀਂ ਲੁੱਟ ਖੋ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਮੁੰਡਿਆਂ ਨੂੰ ਮੈਂ ਕਿਹਾ ਵੀ ਤੁਹਾਨੂੰ ਸ਼ਰਮ ਨਹੀਂ ਤੁਸੀਂ ਕਾਹਤੋਂ ਇਹ ਮਾਲਾ ਇਹਨੂੰ ਮਾਰਿਆ ਉਹ ਕਹਿੰਦੇ ਵੀ ਅਸੀਂ ਉਹ ਮੁੰਡਾ ਕਹਿੰਦਾ ਕਿ ਲੁੱਟ ਖੋ ਦੀ ਖਾਦ ਕੇ ਮਾਰਿਆ ਮੈਂ ਕਿਹਾ ਵੀ ਲੁੱਟ ਖੋ ਕਾਹਤੋਂ ਵੀ ਤੁਸੀਂ ਲੁੱਟ ਖੋ ਹੀ ਕਰ ਲੈਂਦੇ ਇਦੂ ਤਾਂ ਇਹਨੂੰ ਕਾਹਤੋਂ ਮਾਰਨਾ ਸੀ ਉਹ ਕਰੇ ਦੇ ਕੋਲ ਆnde ਜਾਂਦੇ ਸੀਗੇ ਉਨੇ ਇੱਥੇ ਦਾ ਕੋਈ ਆ ਹੀ ਜਾਂਦੇ ਬੰਦੇ ਆ ਇਹ ਪੈਸੇ ਦਾ ਜਿੰਦਾ ਲਾਦੇ ਆਉਂਦਾ ਨਹੀਂ ਸੀ ਕੋਈ ਵੀ ਇਹਦੇ ਕੋਲੇ ਉਹਨਾਂ ਨੇ ਦੱਸਿਆ ਦੀ ਕਦੋਂ ਦੀ ਘਟਨਾ ਕੀਤੀ ਕਿੰਦਣ ਮਾਰਿਆ ਸੀ ਇਹਨਾਂ ਨੇ ਕੋਈ ਦੱਸਿਆ ਇਹੋ ਦੱਸਿਆ ਉਹ ਕਹਿੰਦੇ 10-15 ਦਿਨ ਹੋ ਗਏ ਯਾਨੀ ਕਿ ਇਸ ਗਾਲ ਨੂੰ ਯਾਨੀ ਕਿ ਹੋਇਆ ਤਾਂ ਪਹਿਲਾਂ ਦੀ ਗੱਲ ਐ ਇਹ ਘਰੇ ਕਿਵੇਂ ਦਾਖਲ ਹੋਈ ਇਹਨਾਂ ਕੋਲ ਘਰੇ ਆਈ ਨਹੀਂ ਜੀ ਸਾਨੂੰ ਬਹੁਤ ਪਤਾ ਲੱਗਿਆ ਕੁਝ ਪਤਾ ਲੱਗਿਆ ਜੀ ਕੁੱਤਾ ਵੀ ਮਰ ਗਿਆ ਹਾਂਜੀ ਕੁੱਤਾ ਮਰਿਆ ਸੀ ਤਾਂ ਅੱਜ ਦੇਖਿਆ ਹੂੰ ਜਦੋਂ ਇਹਨੂੰ ਵੇਖਿਆ ਨਾ ਅੰਦਰ ਅਸੀਂ ਬਾਰ ਖੋਲਿਆ ਤੇ ਮੁਸ਼ਕ ਮਾਰਿਆ ਜਦੋਂ ਅਸੀਂ ਗਾਹ ਗਏ ਤੇ ਗਾ ਕੋਤਾ ਵੀ ਉਧਰ ਮਰਿਆ ਪਿਆ ਬਾਹਰਲੇ ਪਾਸੇ 15 ਦਿਨਾਂ ਦੇ ਅੰਦਰ ਕੋਈ ਇਹਨਾਂ ਦੇ ਘਰੇ ਕੋਈ ਆਇਆ ਗਿਆ ਕੋਈ ਨਹੀਂ ਕੋਈ ਜਿੰਦਾਬਾਹਰੋਂ ਲੱਗਾ ਸੀ ਅਸੀਂ ਜਾਂਦੇ ਰੋਈ ਸੀ ਬਾਰਮੂਰ ਦੀ ਮੈਂ ਗੁਰਦੁਆਰੇ ਆਥਨ ਸਵੇਰੀ ਜਾਂਦਾ ਤੇ ਦੁੱਧ ਦੁੱਧ ਪੋਣ ਜਾਂਦਾ ਮੈਂ ਵੇਖਣਾ ਵੀ ਜਿੰਦਾ ਲੱਗਾ ਜੇ ਮਾੜਾ ਮੋੜਾ ਜਿੰਦਾ ਖੁੱਲਾ ਹੁੰਦਾ ਤਾਂ ਮੈਂ ਖੜ੍ਹ ਜਾਂਦਾ ਇਹ ਪਰ ਮੈਂ ਕਿੰਨੀ ਸੀ ਜਿਹੜੇ ਉਮਰੇ ਦੀ ਇਹ ਮਾਸਾਬ 40 42 ਦੇ ਸਾਲ ਇੱਥੇ ਜਨਦੇ ਜਾਂ ਇਹਨਾਂ ਦੀ ਮੈਰਿਜ ਵਗੈਰਾ ਆ 40 42 ਦੇ ਸਾਲ ਉਹ ਇਹ ਸੀ ਮੇਰੇ ਕੀ ਗੱਲ ਹੋਈ ਤੁਹਾਡੇ ਭਰਾ ਨੂੰ ਭਰਾ ਜੀ ਰਾਤ ਨੂੰ ਜਿਵੇਂ ਜੇ ਦੁਪਹਿਰੇ ਘਰੇ ਆਇਆ ਸੀਗਾ ਮੁੱਗੇ ਤੋਂ ਉਦੋਂ ਬਾਅਦ ਸ਼ਾਮ ਤੱਕ ਰਿਹਾ ਫਿਰ ਸ਼ਾਮ ਨੂੰ ਇਹਨਾਂ ਨੇ ਫੋਨ ਲਾਇਆ ਵੀ ਆ ਜਾ ਵੀ ਆਪਾਂ ਮੂਵੀ ਦੇਖ ਕੇ ਆਉਂਦੇ ਆ ਸ਼ਾਮ ਨੂੰ ਫਿਰ 6:30 ਇਹਨੂੰ ਮੇਰੇ ਭਰਾ ਨੂੰ ਛੱਡ ਕੇ ਉਹ ਤੁਰ ਕੇ ਅੱਡੇ ਤੱਕ ਗਿਆ ਜੀ ਅੱਡੇ ਉਏ ਬਾਕੇ ਲੈ ਕੇ ਗਈ ਦੋਨੇ ਜਣੇ ਤੇ ਲੈ ਕੇ ਗਿਆ ਪਹਿਲਾਂ ਇਹਨਾਂ ਨੇ ਮੈਨੂੰ ਫੋਨ ਲਾਇਆ 9:00 ਵਜੇ ਵੀ ਕਿੱਥੇ ਆ ਉਹ ਕਹਿੰਦਾ ਮੈਂ ਫਿਲਮ ਦੇਖ ਕੇ ਆਉਂਦਾ ਮੈਂ ਆਪੇ ਆ ਜੂੰਗਾ ਘਰੇ ਵੀ ਮੈਂ ਕੰਧ ਡੱਪ ਕੇ ਆ ਜੂੰਗਾ ਗੇਟ ਲਾ ਲੂ ਮੈਂ ਕਿਹਾ ਠੀਕ ਆ ਤੇ ਉਸ ਤੋਂ ਬਾਅਦ ਫਿਰ ਫਿਰ ਫੋਨ ਬੰਦ ਹੋ ਗਿਆ ਉਹਦੇ ਉਸ ਤੋਂ ਬਾਅਦ ਤੇ ਮੈਂ ਸਾਰਿਆਂ ਨੂੰ ਪੁੱਛਣ ਲੱਗਾ ਵੀ ਕਿੱਥੇ ਆ ਕਿੱਥੇ ਕੁਛ ਨਹੀਂ ਪਤਾ ਲੱਗਾ ਉਸ ਤੋਂ ਬਾਅਦ ਤੇ ਲੱਭਦੇ ਲੱਭਦੇ ਸਵੇਰ ਤੱਕ ਫਿਰ ਇਹ ਇਹ ਪਿੰਡ ਖਰਦੇ ਸੀਗੇ ਮੁੰਡੇ ਜਿਨ੍ਹਾਂ ਨੇ ਇਹ ਕੀਤਾ ਵਾ ਮੈਂ ਇਹਨਾਂ ਨੂੰ ਪੁੱਛੇ ਮੇਰਾ ਭਰਾ ਕਿੱਥੇ ਹੈ ਇਹ ਕਹਿੰਦੇ ਸਾਨੂੰ ਨਹੀਂ ਕੋ ਪਤਾ ਹਨਾ ਤੇ ਸਾਨੂੰ ਕੁਝ ਨਹੀਂ ਪਤਾ ਦੀ ਅਸੀਂ ਤਾਂ ਵੀ ਆਪਦੀ ਰਸਤੇ ਵਰੀ ਚਲੇ ਗਏ ਸੀ ਉਹਨੂੰ ਕਹਤਾ ਸੀ ਵੀ ਅਸੀਂ ਨਹੀਂ ਤੈਨੂੰ ਲੈ ਕੇ ਜਾਣਾ ਅਸੀਂ ਕੰਮ ਜਾਣਾ ਵਾ ਉਸ ਤੋਂ ਬਾਅਦ ਇਹ ਝੂਠ ਬੋਲੀ ਗਏ ਬੋਲੀ ਗਏ ਇਹ ਫਿਰ ਨਾ ਪਿੰਡੋਂ ਭੱਜ ਗਏ ਮੋਗੇ ਆ ਗਏ ਮੋਗੇ ਫਿਰ ਪੁਲਿਸ ਨੂੰ ਪਤਾ ਲੱਗ ਗਿਆ ਵੀ ਮੋਗੇ ਉਹਨਾਂ ਨੇ ਇੱਕੇ ਟਾਈਮ ਤੇ ਆ ਕੇ ਉਹਨਾਂ ਨੂੰ ਫੜ ਲਿਆ ਫਿਰ ਇਹਨਾਂ ਨੇ ਕਾਰਵਾਈ ਕੀਤੀ ਫਿਰ ਉਹ ਮੰਨੇ ਵੀ ਹਾਂ ਵੀ ਅਸੀਂ ਮੁੰਡਾ ਐ ਕਰਕੇ ਇੱਥੇ ਮਾਰਤਾ ਇੱਥੇ ਪਿਆ ਵਾ ਫਿਰ ਉਹਨਾਂ ਨੂੰ ਉਹ ਸਾਡੇ ਪਿੰਡ ਦੇ ਆ ਜੀ ਤੇ ਕੌਣ ਸੀ ਇਹ ਜਾਣਦੇ ਸੀ ਕੋਈ ਉਹਨੂੰ ਜਾਂ ਇਹਨੂੰ ਜਾਣਦਾ ਉਹਦੇ ਦੋਸਤ ਸੀਗੇ ਮੇ ਉਹਦੇ ਦੋਸਤ ਸੀਗੇ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਕੇ ਇਹਨਾਂ ਨੂੰ ਮਨਾ ਕੇ ਸਾਰਾ ਕੁਝ ਦੱਸਤਾ ਕਿੰਨੇ ਜਣੇ ਸੀ ਇਹ ਦੋ ਜਣੇ ਸੀਗੇ ਬਾਕੀ ਹਜੇ ਦੋ ਜਣੇ ਕਨਫਰਮ ਆ ਬਾਕੀ ਪਤਾ ਨਹੀਂ ਵੀ ਕੀ ਹੋਣਾ ਕਿੰਨੇ ਜਣੇ ਸੀ ਜੀ ਤੇ ਅੱਜ ਇੱਕ ਐਨਆਰਆਈ ਦੀ ਇੱਥੇ ਮੌਤ ਹੋਈ ਹੈ ਕੀ ਨਾਮ ਉਹਨਾਂ ਦਾ ਕਿੰਨੀ ਉਮਰ ਆ ਕਦੋਂ ਆਏ ਸੀਗੇ ਸਾਰੀ ਜਾਣਕਾਰੀ ਦਿਓ ਜੀ ਇਹ ਦਾ ਆਪਣਾ ਇਹਦਾ ਨਾਮ ਹੈਗਾ ਤੀਰਥ ਸਿੰਘ ਆ ਜੀ ਹੂੰ ਇਹ ਹਾਂ ਕੌਮ ਚੋਂ ਆਏ ਨੂੰ ਉਹਨੂੰ ਹੋ ਗਿਆ ਘੱਟੋ ਘੱਟ ਸਾਲ ਡੇਢ ਸਾਲ ਦੇ ਕਰੀਬ ਹੋ ਗਿਆ ਜੀ ਆਏ ਨੂੰ ਹੂੰ ਇਹ ਤੇ ਇਕੱਲਾ ਹੀ ਰਹਿੰਦਾ ਸੀਗਾ ਜੀ ਹੂੰ ਇਹ ਸਾਡੇ ਸਰਵੰਧੀ ਦਾ ਮੁੰਡਾ ਜੀ ਪਰਿਵਾਰਕ ਮੈਂਬਰ ਕਿੱਥੇ ਰਹਿੰਦੇ ਜੀ ਨਾਲ ਪਰਿਵਾਰਕ ਮੈਂਬਰ ਹੈ ਆਪਣਾ ਇਹ ਦਾ ਆਪਣੇ ਜੀ ਨਾਲ ਪੈਣਾ ਵੇਕ ইংল্যান্ড ਦੇ ਵਿੱਚ ਆ ਕ ਅਮਰੀਕਾ ਦੇ ਵਿੱਚ ਇਕੱਲੇ ਰਹਿੰਦੇ ਸੀ ਇੱਥੇ ਜੀ ਇਕੱਲੇ ਹੀ ਰਹਿੰਦੇ ਸੀ ਇਹ ਕੀ ਗੱਲ ਕੀ ਹੋਈ ਸੀ ਹੁਣ ਪਤਾ ਲੱਗਿਆ ਕੁਝ ਤੁਹਾਨੂੰ ਨਾ ਸਾਨੂੰ ਇਹਦੇ ਬਾਰੇ ਮੌਕੇ ਤੇ ਕੋਈ ਨਹੀਂ ਪਤਾ ਲੱਗਾਗਾ ਕਿ ਹੁਣ ਜਾਨੀ ਇਹਦੇ ਬਾਰੇ ਪਿੰਡ ਦੇ ਬੰਦੇ ਜਾਣਕਾਰੀ ਦੇ ਸਕਦੇ ਆ ਕਿੰਨੇ ਦਿਨ ਹੋ ਗਿਆ ਜੀ ਕੋਰੋਨ ਨਿਕਲੇ ਨਿਕੇ ਜਾਂ ਘਰ ਬੰਦ ਸੀਗਾ ਨਹੀਂ ਸਾਨੂੰ ਇਹਦੇ ਬਾਰੇ ਵੀਰੇ ਕੋਈ ਖਬਰ ਨਹੀਂ ਗਈ ਤੇ ਜਾਨੀ ਇਹ ਪਿੰਡ ਦੇ ਬੰਦੇ ਨੂੰ ਪਤਾ ਹੋ ਸਕਦਾ ਸਾਨੂੰ ਅਸੀਂ ਆਪਣਾ ਕਪੂਰੇ ਰਹਿੰਦੇ ਜੀ ਅੱਜ ਕੀ ਖਬਰ ਮਿਲੀ ਤੁਹਾਨੂੰ ਆ ਸਾਨੂੰ ਆਪਣਾ ਸ਼ਾਮ ਨੂੰ 4 ਵਜੇ ਪਤਾ ਲੱਗਾ ਵਾ ਵੀ ਐਂ ਕਰੇ ਤੀਰ ਸਿੰਘ ਦਾ ਕਤਲ ਕੀਤਾ ਗਿਆ ਵਾ ਕੋਈ ਫੋਨ ਫਾਨ ਉਹਨਾਂ ਨੂੰ ਕੀਤਾ ਨਹੀਂ 20 ਦਿਨਾਂ ਤੋਂ 25 ਦਿਨਾਂ ਤੋਂ ਨਹੀਂ ਨਹੀਂ ਬਿਲਕੁਲ ਅਸੀਂ ਕੋਈ ਫੋਨ ਨਹੀਂ ਕੀਤਾ ਵੈਸੇ ਸਾਨੂੰ ਵੀ ਇਹ ਫੋਨ ਬਹੁਤ ਘੱਟ ਕਰਦਾ ਸੀ ਹਾਂਜੀ ਜੋਰੇ ਨੂੰ ਪਿਆ ਜੀ ਕਿੰਨੀ ਦੇਰ ਹੋ ਗਈ ਸੀ ਵਾਪਸ ਆਏ ਨਹੀਂ ਹੈ ਜੀ ਵਾਪਸ ਆਏ ਨੂੰ ਕਿੰਨੀ ਦੇਰ ਹੋ ਗਈ ਸੀ ਇਹਨੂੰ ਆਪਣਾ ਹੋ ਗਿਆ 1.5 ਸਾਲ ਦੀ ਗ੍ਰੀਵ ਹੋ ਗਿਆ ਜਾਨੀ ਹੋਂ ਕੌਂ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀ ਕੋਈ ਰਣਜੀਤ ਸੀ ਕੀ ਕਿਸੇ ਨਾਲ ਜੀ ਇਹਨਾਂ ਦੇ ਇਹ ਰਣਜਤ ਦੇ ਪਰ ਜੀ ਇਹ ਪਿੰਡ ਦੇ ਬੰਦੇ ਦੱਸ ਸਕਦੇ ਸਾਨੂੰ ਇਹਦੇ ਬਾਰੇ ਕੋਈ ਨੌ ਇਹਨਾਂ ਦੀ ਫੈਮਿਲੀ ਕੋਈ ਬੱਚੇ ਇਹਨਾਂ ਦੇ ਕੋਈ ਪਹਿਲਾਂ ਬੱਚਾ ਹੈ ਨਹੀਂ ਸੀਗਾ ਪਹਿਲਾਂ ਵਿਆਹ ਹੋਇਆ ਵਿਆਹ ਸੀਗਾ ਇਹਦਾ ਡੱਡ ਫੋਰਸ ਹੋਇਆ ਸੀਗਾ ਉਮਰ ਕਿੰਨੀ ਜ ਇਹਨਾਂ ਦੀ ਓੰਬਰ ਇਹਦੀ ਹੋ ਗਈ ਮੇਰਾ 32 33 ਸਾਲ ਦੇ ਕਰੀਬ ਹੋਊਗੀ ਹਾਂਜੀ ਪਿੰਡੋਂ ਸਰਪੰਸਾਭ ਇੱਕ ਮਰਡਰ ਹੋਇਆ ਹੈ ਕੌਣ ਲੋਕ ਸੀ ਔਰ ਕੀ ਕਾਰਨ ਕਿਰੇ ਇਹ ਆਪਣੇ ਪਿੰਡ ਬਦਨੀ ਖੁਰ ਦਾ ਨੌਜਵਨ ਬਣੀ ਸੀ ਉਮਰ ਕਿਰਬਨ 16 17 ਸਾਲ ਇਹ ਜੀ ਕੱਲ ਸ਼ਾਮ ਨੂੰ ਕਿਸੇ ਯਾਰਾਂ ਦੋਸਤਾਂ ਨਾਲ ਮੇਰੇ ਪਿੰਡਦਿਆਂ ਨਹੀਂ ਘਰੋਂ ਗਿਆ ਫਿਲਮ ਦੇਖਣ ਲਈ ਜੋ ਜਾਣਕਾਰੀ ਇਹਨਾਂ ਤੋਂ ਪਰਿਵਾਰ ਤੋਂ ਬੱਚਿਆਂ ਤੋਂ ਮਿਲੀ ਜਾਂਨੇ ਭਰਾਵਾਂ ਤੋਂ ਇਹਨਾਂ ਨੇ ਸਵੇਰ ਜਾਣ ਦੀ ਜਦੋਂ ਉਹਦੀ ਪੜਤਾਲ ਕੰਨੀ ਸ਼ੁਰੂ ਕੀਤੀ ਵੀ ਰਾਤ ਘਰੇ ਨਹੀਂ ਆਇਆ ਤਾਂ ਹੌਲੀ ਹੌਲੀ ਮਤਲਬ ਇਹਨਾਂ ਨੂੰ ਪਤਾ ਲੱਗਿਆ ਵੀ ਉਹਦੀ ਮਤਲਬ ਮੌਤ ਹੋ ਚੁੱਕੀ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਮੋਗੇ ਸਕਾਈ ਰਕ ਪੈਲਸਾ ਮਹਣੇ ਕੋਲੇ ਉੱਥੇ ਰੇਲਵੇ ਲਾਈਨ ਦੇ ਨਾਲ ਰੇਨ ਦੇ ਵਿੱਚ ਪਈ ਸੀ ਉਸ ਤੋਂ ਬਾਅਦ ਸਾਨੂੰ ਵੀ ਪਿੰਡ ਵਿੱਚ ਕਿਉਂਕਿ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਮੈਨੂੰ ਵੀ ਫੋਨ ਗਿਆ ਤੇ ਮੈਂ ਤੁਰੰਤ ਉੱਥੋਂ ਪਿੰਡੋਂ ਆਇਆ ਤੇ ਡੈੱਡ ਬੋਡੀ ਜਿਹੜੀ ਉੱਥੋਂ ਬਰਾਮਦ ਪੁਲਿਸ ਮੁਲਾਜ਼ਮਾਂ ਨੇ ਕਰ ਲਈ ਸੀ ਉਦੋਂ ਪਹਿਲਾਂ ਤੇ ਉਸ ਤੋਂ ਬਾਅਦ ਡ ਮੋਗਲਸਸਤਾਲ ਦੀ ਮਰਤਰੀ ਦੇ ਵਿੱਚ ਜਿਹੜੀ ਰੱਖ ਦਿੱਤੀ ਗਈ ਹੈ ਸਪੈਸਿਵ ਕਾਰਨ ਕੀ ਰਿਹਾ ਹੈ ਕਿਉਂ ਹੈ ਜਿਸ ਨੇ ਮੇਰੀ ਕਤਲ ਕੀਤਾ ਹੈ ਕੀ ਕਾਰਨ ਕੀ ਕੋਈ ਰੰਜਿਸ਼ ਸੀ ਕੋਈ ਜਾਤੀ ਦਸ਼ਮਣੀ ਸੀ ਕੀ ਕਾਰਨ ਰਿਹਾ ਹੈ ਪਤਾ ਨਹੀਂ ਜੀ ਦੋਨੇ ਤਿੰਨੇ ਜਣੇ ਜਾਂਦੀ ਯਾਰ ਦੋਸਤ ਸੀ ਆਪਸ ਵਿੱਚ ਕਿੱਥੇ ਬਹਿੰਦੇ ਖੰਦੇ ਸੀ ਇਹਦੇ ਵਿੱਚ ਤਾਂ ਹੁਣ ਜਿਹੜੇ ਮੋਲਜਮਾ ਜੋ ਪੁਲਿਸ ਦੀ ਕਸਟਡੀ ਵਿੱਚ ਉਹਨੂੰ ਉਹੀ ਦੱਸ ਸਕਦੇ ਕਿਉਂਕਿ ਮੈਂ ਉਹਨੂੰ ਮਿਲਿਆ ਨਹੀਂ ਜੀ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਗੱਲਬਾਤ ਦੱਸੀ ਪੁਲਿਸ ਕੋਲੇ ਕੀ ਮੰਨੇ ਜੀ ਉਹਨਾਂ ਨੂੰ ਪਤਾ ਤੇ ਮੋਲਜਮਾ ਅਰੇਸਟਾ ਕੁਛ ਹਾਂਜੀ ਮੋਲਜਮਾ ਨਹੀਂ ਪਿੰਡ ਦੇ ਵਿੱਚੋਂ ਹੀ ਦੋਸਤ ਸੀ ਆਪਸ ਵਿੱਚ ਇਹਦੇ ਹ ਸਰ ਕਿੰਨੀ ਕੁ ਉਮਰ ਸੀ ਇਹ ਬੱਚੇ ਦੇ ਜਿਹੜਾ 16-17 ਸਾਲ ਦੀ ਉਮਰ ਪੜਦਾ ਸੀ ਪੜਦਾ ਸੀ ਪਲੱਸ 1 ਆਥੋੜੇ ਮਗਰ ਉਧਰ ਚਲੋ ਚਲੋ ਵੇੜ ਕੇ ਜੀ ਸਰ ਦਿਓ ਜਾਣਕਾਰੀ ਜਿਹੜੀ ਅਨਰਦੀ ਲਾਸ਼ ਮਿਲੀ ਇੱਥੇ ਸਰ ਕੀ ਸੀਗਾ ਪੂਰਾ ਮਸਲਾ ਸਰ ਸਾਨੂੰ ਹੀ ਅੱਜ ਸ਼ਾਮ ਨੂੰ ਤਲਾ ਮਿਲੀ ਸੀ ਵੀ ਮਨਦੀਪ ਸਿੰਘ ਉਰਫ ਫਤੀਰਥ ਸਿੰਘ ਪੁੱਤਰ ਕਰਨੈਲ ਸਿੰਘ ਬਦਨੀ ਖੁਰਦ ਇਹਦੀ ਤਿੰਨ ਬੰਦੇ ਨੇ ਮਨਿਕਰਨ ਸਿੰਘ ਅਰਜੀਤ ਸਿੰਘ ਤੇ ਕੁਲਵਿੰਦਰ ਸਿੰਘ ਇਹਨਾਂ ਨੇ ਇਹਨਾਂ ਦਾ ਕਤਲ ਕਰਕੇ ਉਹਦੀ ਕੋਠੀ ਵਿੱਚ ਹੀ ਬੰਦ ਕਰਕੇ ਹੁਣ ਤੱਕ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ ਇਹ ਹੁਣੇ ਮੌਕੇ ਤੇ ਪਹੁੰਚ ਕੇ ਉਹਦੀ ਲਾਸ਼ ਤੁਹਾਨੂੰ ਬਰਾਮਦ ਹੋ ਸਕਦੀ ਹੈ ਜੇ ਇਸ ਤੇ ਅਸੀਂ ਆਪ ਦੀ ਕਰ ਵੀ ਅਰੰਭ ਕਰ ਦਿੱਤੀ ਹੈ ਕਿੱਥੋਂ ਦਾ ਸੀਗੇ ਬੰਦੇ ਸਰਦ ਨੇ ਇਹ ਇਤਨੇ ਬਦਨੀ ਖੁਰਦ ਜੀ ਕਿੰਨੇ ਦਿਨ ਬਾਅਦ ਲਾਸ਼ ਮਿਲੀ ਕਿੰਨੇ ਦਿਨ ਪਹਿਲਾਂ ਮਾਰਿਆ ਗਿਆ ਸੀ ਇਹ ਕਈ ਦਿਨ ਪਹਿਲਾਂ ਦੱਸਿਆ ਜੀ ਕਲੀਅਰ ਨਹੀਂ ਕਾਰਨ ਕੀ ਦੱਸਿਆ ਜੀ ਕਾਰਨ ਨਹੀਂ ਜੀ ਪਤਾ ਨਹੀਂ ਇਹ ਇਕੱਲਾ ਹੀ ਰਹਿੰਦੇ ਸੀ ਕੀ ਇੱਥੇ ਇਹ ਇੱਥੇ ਕੋਠੀ 'ਚ ਇਕੱਲਾ ਹੀ ਰਹਿੰਦਾ ਸੀ ਇੱਕ ਇੱਕ ਹੋਰ ਨੌਜਵਾਨ ਦੀ ਵੀ ਕਹਿੰਦੇ ਕਤਲ ਕੀਤਾ ਗਿਆ ਇਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਕਤਲ ਕੀਤਾ ਸੀ ਉਹਦੀ ਉਹਦੀ ਕੀ ਹੈ ਜੀ ਉਹਦੇ ਬਾਰੇ ਮੈਨੂੰ ਨਹੀਂ ਅਜੇ ਜਾਣਕਾਰੀ ਸਰ ਕੋਈ ਅਰੈਸਟ ਹੋਇਆ ਜੀ ਤੱਕ ਸਰ ਨਹੀਂ ਹੈ ਜੀ ਕੋਈ ਅਰੈਸਟ ਨਹੀਂ ਤਫ਼ਤੀਸ਼ ਚੱਲ ਰਹੀ ਹੈ ਠੀਕ ਹੈ